ਉਹਦੀ ਲੰਮੀ ਹੋਵੇ ਗੁੱਤ ਹੋਵੇ ਅਣਖਾਂ ਦੀ ਪੱਟੀ ਨੀ, ਮਾਪਿਆਂ ਨੇ ਹੋਵੇ ਉਹ ਲਾਡਾਂ ਨਾਲ ਰੱਖੀ ਨੀ। ਉਹਦੀ ਲੰਮੀ ਹੋਵੇ ਗੁੱਤ ਹੋਵੇ ਅਣਖਾਂ ਦੀ ਪੱਟੀ ਨੀ, ਮਾਪਿਆਂ ਨੇ ਹੋਵੇ ਉਹ ਲਾਡਾਂ ਨਾਲ ਰੱਖੀ ਨੀ। ਸਾਵਲਾ ਜਿਹਾ ਰੰਗ ਚਾਹੇ ਹੋਵੇ ਮਟਿਆਰ ਦਾ ਨੀ, ਫੁੱਲਾਂ ਜਿੰਨਾ ਹੋਵੇ ਉਹਦਾ ਭਾਰ ਨੀ। ਮੇਰੇ ਲਈ ਵੀ ਲੱਭ ਕੇ ਲਿਆ ਭਾਬੀਏ ਨੀ ਕੋਈ ਸਾਊ ਜਿਹੀ ਹੋਵੇ ਸਰਦਾਰਨੀ। ਮੇਰੇ ਲਈ ਵੀ ਲੱਭ ਕੇ ਲਿਆ ਭਾਬੀਏ ਨੀ ਕੋਈ ਸਾਊ ਜਿਹੀ ਹੋਵੇ ਸਰਦਾਰਨੀ। ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਗੀਤਕਾਰ ਮੀਤ। ਉਮੀਦ ਕਰਦਾ ਸਾਰੇ ਪੰਜਾਬੀ ਭੈਣ ਭਰਾ ਵਧੀਆ ਹੋਵੋਗੇ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅਤੇ ਨਾਲ ਹੀ ਜੋ ਮੇਰੇ ਭੈਣ ਭਰਾ ਭੈਣਾਂ ਮੇਰੀਆਂ ਪੰਜਾਬ ਛੱਡ ਕੇ ਬਾਹਰਲੇ ਦੇਸ਼ਾਂ ਵਿਦੇਸ਼ਾਂ ਵਿੱਚ ਮਿਹਨਤ ਦੇ ਲਈ ਗਏ ਹੋਏ ਹਨ, ਉਹਨਾਂ ਨੂੰ ਵੀ ਸਤਿ ਸ੍ਰੀ ਅਕਾਲ। ਵਾਹਿਗੁਰੂ ਚੜ੍ਹਦੀ ਕਲਾ ਰੱਖੇ। ਅੱਜ ਜਿਸ ਟੌਪਿਕ ਦੇ ਉੱਤੇ ਆਪਾਂ ਗੱਲ ਕਰਨੀ ਉਹ ਹੈਗੀ ਗੀਤਕਾਰੀ। ਇੱਕ ਆਪਣਾ ਚੈਨਲ ਬਣਿਆ ਹੋਇਆ ਹੈਗਾ ਸਿੱਖ ਹਿਸਟਰੀ ਦੇ ਉੱਤੇ, ਉਹਦੇ ਵਿੱਚ ਕੁਝ ਭੈਣਾਂ ਦੇ ਤੇ ਵੀਰਾਂ ਦੇ ਕਮੈਂਟ ਆਏ ਸੀ ਕਿ ਗੀਤਕਾਰ ਬਣਨ ਦੇ ਲਈ ਉਸਤਾਦ ਦੀ ਲੋੜ ਪੈਂਦੀ ਆ ਤੇ ਗੀਤ ਕਿਵੇਂ ਲਿਖੇ ਜਾਂਦੇ ਹਨ। ਇਹ ਸਾਰੀਆਂ ਗੱਲਾਂ ਆਪਾਂ ਇਸ ਵੀਡੀਓ ਦੇ ਵਿੱਚ ਕਰਾਂਗੇ ਤੇ ਅੱਗੇ ਵੀ ਹੋਰ ਟੌਪਿਕ ਦੇ ਜੋ ਗੀਤਕਾਰੀ ਦੇ ਟੌਪਿਕ ਹਨ, ਉਹਨਾਂ ਦੇ ਉੱਤੇ ਗੱਲ ਕਰਨ ਲਈ ਆਪਾਂ ਇਸ ਵੀਡੀਓ ਚੈਨਲ ਤੇ ਵੀਡੀਓ ਪਾਇਆ ਕਰਾਂਗੇ। ਤੇ ਸਭ ਤੋਂ ਪਹਿਲੀ ਗੱਲ ਤਾਂ ਇਹ ਆ ਵੀ ਗੀਤਕਾਰੀ ਵੀ ਇੱਕ ਕਿੱਤਾ ਗਾ, ਇੱਕ ਕੰਮ ਆ। ਜਿਸ ਤਰ੍ਹਾਂ ਇਨਸਾਨ ਨੂੰ ਬਚਪਨ ਤੋਂ ਲੈ ਕੇ ਉਹਦੀ ਜਵਾਨੀ ਤੱਕ ਉਹਦਾ ਮਾਂ-ਬਾਪ ਸਿੱਖਿਆ ਦਿੰਦਾ ਵੀ ਕਿਵੇਂ ਜ਼ਿੰਦਗੀ ਦੇ ਵਿੱਚ ਕਿਹੜੇ ਰਾਹ ਤੇ ਚੱਲਣਾ, ਕਿਹੜੇ ਕੰਮ ਉਹਨੂੰ ਸਹੀ ਲੱਗਦੇ ਨੇ ਕੰਮ। ਉਸ ਤੋਂ ਬਾਅਦ ਇਨਸਾਨ ਪੜ੍ਹਾਈ ਕਰਕੇ, ਕੋਈ ਸਟੱਡੀ ਕਰਕੇ ਕੋਈ ਕੰਮ ਸਿੱਖਣ ਦੀ ਕੋਸ਼ਿਸ਼ ਕਰਦਾ ਤਾਂ ਉਹਨੂੰ ਉਸਤਾਦ ਦੀ ਲੋੜ ਪੈਂਦੀ ਆ। ਬਿਲਕੁਲ ਗੀਤਕਾਰੀ ਵੀ ਇੱਕ ਕੰਮ ਹੈ, ਇੱਕ ਕਿੱਤਾ ਹੈਗਾ, ਇਹਦੇ ਵਿੱਚ ਵੀ ਗੀਤ ਉਸਤਾਦ ਦੀ ਲੋੜ ਪੈਂਦੀ ਹੈਗੀ। ਤੇ ਉਸਤਾਦ ਤੋਂ ਬਿਨਾਂ ਕੋਈ ਵੀ ਕਾਰੋਬਾਰ ਆ ਜਿਹੜਾ ਉਹ ਅੱਗੇ ਨਹੀਂ ਵੱਧਦਾ ਹੈਗਾ। ਇਸ ਕਰਕੇ ਗੀਤਕਾਰੀ ਵਿੱਚ ਵੀ ਉਸਤਾਦ ਦੀ ਲੋੜ ਪੈਂਦੀ ਆ। ਇਸ ਕਰਕੇ ਸਭ ਤੋਂ ਪਹਿਲੀ ਗੱਲ ਇਹ ਹੈ ਵੀ ਗੀਤ ਲਿਖੇ ਕਿਵੇਂ ਜਾਂਦੇ ਹਨ। ਗੀਤ ਇੱਕ ਜਿਵੇਂ ਆਪਾਂ ਕਵਿਤਾ ਪੜ੍ਹਦੇ ਹੈਗੇ, ਉਹਨੂੰ ਆਪਾਂ ਲਾਈਨਾਂ ਦੇ ਵਿੱਚ ਗਾ ਲਈਏ, ਜੇ ਆਪਾਂ ਗਾ ਕੇ ਉਹ ਗੀਤ ਬਣ ਜਾਂਦਾ ਗਾ। ਇਸੇ ਤਰ੍ਹਾਂ ਸ਼ਬਦ ਨੇ ਜਿਹੜੇ ਉਹ ਚੁਣੇ ਜਾਂਦੇ ਨੇਗੇ ਵੀ ਗੀਤ ਦੇ ਵਿੱਚ ਕਿਸ ਟੌਪਿਕ ਦੇ ਉੱਪਰ ਆਪਾਂ ਗੀਤ ਲਿਖਣਾ ਗਾ ਤੇ ਉਹਨੂੰ ਕਿਵੇਂ ਪਰੋਣਾ ਗਾ। ਤੇ ਇਹ ਚੀਜ਼ਾਂ ਆਪਾਂ ਸਾਰੀਆਂ ਇਸ ਵੀਡੀਓ ਦੇ ਵਿੱਚ ਕਰਾਂਗੇ ਤੇ ਅੱਗੇ ਵੀ ਆਪਾਂ ਹੋਰ ਵੀਡੀਓ ਪਾਵਾਂਗੇ। ਕੁਝ ਲਾ ਲਓ ਰਾਈਟਰ ਨੇਗੇ ਜਿਹੜੇ ਅੱਗੇ ਰਾਈਟਰ ਹੋਏ ਨੇਗੇ, ਆਪਾਂ ਤੋਂ ਵੱਡੇ ਆ ਜਿਹੜੇ, ਤੇ ਉਹਨਾਂ ਦੀਆਂ ਗੱਲਾਂ ਵੀ ਆਪਾਂ ਕਰਾਂਗੇ। ਕੁਝ ਜਿੰਨੀ ਕੁ ਮੈਨੂੰ ਨੌਲੇਜ ਆ ਉਨੀ ਕੁ ਤੁਹਾਨੂੰ ਮੈਂ ਜ਼ਰੂਰ ਦੱਸੂਗਾ। ਤੇ ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਵੀ ਜਦੋਂ ਕੋਈ ਗੀਤ ਚੱਲਦਾ ਹੁੰਦਾ ਗਾ, ਗੀਤ ਚੱਲ ਰਿਹਾ ਹੁੰਦਾ, ਕੋਈ ਕਿਸੇ ਸਿੰਗਰ ਦਾ ਗੀਤ ਆਉਂਦਾ, ਉਹਦੇ ਵਿੱਚ ਇੱਕ ਰਾਈਟਰ ਦਾ ਨਾਮ ਜ਼ਰੂਰ ਆਉਂਦਾ ਗਾ। ਹਰ ਇੱਕ ਇਨਸਾਨ ਦੀ ਖੁਆਇਸ਼ ਹੁੰਦੀ ਹੈ ਵੀ ਕਾਸ਼ ਮੇਰਾ ਨਾਮ ਵੀ ਇਸ ਗਾਣੇ ਦੇ ਵਿੱਚ ਆਉਂਦਾ। ਸਭ ਤੋਂ ਪਹਿਲੀ ਗੱਲ ਤੇ ਮੈਂ ਦੱਸਦਾ ਤੁਹਾਨੂੰ ਮੇਰਾ ਨਾਂ ਗਾਣਿਆਂ 'ਚ ਕਿਵੇਂ ਆਉਣ ਲੱਗਿਆ, ਕਿਵੇਂ ਮੇਰਾ ਗਾਣਾ ਗਾਣਿਆਂ ਦੇ ਵਿੱਚ ਨਾਂ ਪੈਣਾ ਸ਼ੁਰੂ ਹੋਇਆ। ਤੇ ਮੇਰੇ ਤੋਂ ਉਮਰ 'ਚ ਵੀ ਵੱਡੇ ਆ ਵੀਰ ਤੇ ਉਹਨਾਂ ਦਾ ਤਜਰਬਾ ਵੀ ਵੱਡਾ, ਬਹੁਤ ਵੱਡੇ ਰਾਈਟਰ ਨੇ ਬਾਈ ਰਾਜ ਕਾਕੜਾ ਜੀ। ਤੇ ਜਦੋਂ ਮੈਂ ਥੋੜਾ ਜਿਹਾ ਵੱਡਾ ਹੋਇਆ ਨਾ, ਉਸ ਟਾਈਮ ਦੇ ਵਿੱਚ ਰਾਜ ਕਾਕੜਾ ਬਾਈ ਦੇ ਗਾਣੇ ਚੱਲਦੇ ਸੀਗੇ, ਸ਼ਮਸ਼ੇਰ ਸੰਧੂ, ਰਾਜ ਕਾਕੜਾ। ਇੱਕ ਕੈਸਟ ਆਈ ਸੀਗੀ ਸਤਵਿੰਦਰ ਬੀਟੀ ਦੀ, ਨੱਚਦੀ ਦੇ ਸਿਰੋਂ ਪਤਾਸੇ। ਉਹਦੇ ਵਿੱਚ ਗਾਣਾ ਆਇਆ ਸੀਗਾ ਉਸ ਟਾਈਮ ਦੇ ਵਿੱਚ, ਖਬਰ ਵਾਲੇ ਰੇਡੀਓ ਤੇ ਗਾਣਾ ਆਇਆ ਸੀ। ਸਤਵਿੰਦਰ ਬੀਟੀ ਸੁਪਰਸਟਾਰ ਕਲਾਕਾਰ ਹੈ ਪੰਜਾਬ ਦੀ ਤੇ ਬਹੁਤ ਸਾਫ਼ ਸੁਥਰਾ ਗਾਇਆ ਉਹਨੇ ਕੁੜੀ ਨੇ, ਤੇ ਮੇਰੇ ਤੋਂ ਵੱਡੇ ਆ ਉਹ। ਤੇ ਉਹਨਾਂ ਦਾ ਗਾਣਾ ਆਇਆ ਸੀ ਨੱਚਦੀ ਦੇ ਸਿਰੋਂ ਪਤਾਸੇ, ਬਾਈ ਰਾਜ ਕਾਕੜਾ ਜੀ ਦਾ ਲਿਖਿਆ ਹੋਇਆ ਗਾਣਾ ਸੀ ਉਹ। ਉਹਦੇ ਵਿੱਚ ਉਹ ਮੈਂ ਤੁਹਾਨੂੰ ਦੋ ਲਾਈਨਾਂ ਸੁਣਾਉਣਾ ਉਹਦੀਆਂ। ਉਹ ਗਾਣਾ ਸੀਗਾ, ਨੀ ਪਹਿਲਾਂ ਮੈਨੂੰ ਕਹਿੰਦਾ ਆ ਜਾ ਨੱਚ ਕੇ ਵਿਖਾ, ਨੱਚ ਕੇ ਵਿਖਾਇਆ ਕਹਿੰਦਾ ਬੋਲੀਆਂ ਵੀ ਪਾ। ਨੀ ਪਹਿਲਾਂ ਮੈਨੂੰ ਕਹਿੰਦਾ ਆ ਜਾ ਨੱਚ ਕੇ ਵਿਖਾ, ਨੱਚ ਕੇ ਵਿਖਾਇਆ ਕਹਿੰਦਾ ਬੋਲੀਆਂ ਵੀ ਪਾ। ਬੋਲੀ ਪਾ ਕੇ ਨੱਚਣ ਲੱਗੀ ਮੈਂ ਜਦ, ਬੋਲੀ ਪਾ ਕੇ ਨੱਚਣ ਲੱਗੀ ਮੈਂ ਜਦ, ਵੇਖ ਕੇ ਆਸੇ ਪਾਸੇ ਨੀ ਮੁੰਡਾ ਵਾਰ ਗਿਆ, ਨੱਚਦੀ ਦੇ ਸਿਰੋਂ ਪਤਾਸੇ। ਹਾਏ ਨੀ ਮੁੰਡਾ ਵਾਰ ਗਿਆ, ਨੱਚਦੀ ਦੇ ਸਿਰੋਂ ਪਤਾਸੇ। ਜਦੋਂ ਇਹ ਗਾਣੇ ਦੇ ਵਿੱਚ ਰਾਜ ਕਾਕੜਾ ਬਾਈ ਦਾ ਨਾਮ ਆਇਆ ਨਾ, ਉਦੋਂ ਫਿਰ ਮੈਨੂੰ ਵੀ ਐ ਲੱਗਿਆ ਵੀ ਮੇਰਾ ਵੀ ਨਾਮ ਆਉਣਾ ਚਾਹੀਦਾ। ਇਸੇ ਤਰ੍ਹਾਂ ਕੋਸ਼ਿਸ਼ ਕਰਦੇ ਰਹੇ ਵੀ ਕਿਵੇਂ ਗਾਣਾ ਬਣੂਗਾ, ਕਿਵੇਂ ਗਾਣਾ ਬਣੂਗਾ। ਹੌਲੀ ਹੌਲੀ ਤਜਰਬਾ ਕਰਦੇ ਕਰਦੇ ਆ ਗਿਆ। ਮੇਰੇ ਤਿੰਨ ਗਾਣੇ ਰਿਕਾਰਡ ਹੋਏ ਸੀ ਪਹਿਲੀ ਵਾਰ ਦੇ ਵਿੱਚ। ਤੇ ਇਸੇ ਤਰ੍ਹਾਂ ਕਰਕੇ ਕੋਈ ਵੀ ਇਨਸਾਨ ਆ, ਜਿਵੇਂ ਮੈਂ ਬਾਈ ਰਾਜ ਕਾਕੜਾ ਜੀ ਦਾ ਨਾਂ ਲਿਆ, ਹੁਣ ਹੋ ਸਕਦਾ ਮੈਂ ਉਹਨਾਂ ਨੂੰ ਉਹਨਾਂ ਦੀਆਂ ਗੱਲਾਂ ਸੁਣਦਾ ਹੋਵਾਂ ਵੀ ਕਿਵੇਂ ਲਿਖੀਆਂ ਨੇ। ਇਸ ਕਰਕੇ ਉਸਤਾਦ ਦੀ ਲੋੜ ਪੈਂਦੀ ਹੈਗੀ। ਤੇ ਬਾਕੀ ਇਹ ਚੈਨਲ ਆਪਾਂ ਨੇ ਨਵਾਂ ਸ਼ੁਰੂ ਕੀਤਾ ਹੈਗਾ, ਤੇ ਕਮੈਂਟ ਕਰਕੇ ਜ਼ਰੂਰ ਦੱਸੋ ਵੀ ਜੋ ਮੇਰੇ ਵੀਰ, ਮੇਰੀਆਂ ਕੋਈ ਭੈਣਾਂ ਵੀ ਨੇਗੀਆਂ ਰਾਈਟਰ, ਤੇ ਵੀ ਆਪਾਂ ਇਹ ਚੈਨਲ ਨੂੰ ਅੱਗੇ ਸਟਾਰਟ ਕਰੀਏ। ਤੇ ਬਾਕੀ ਜਿੰਨੀਆਂ ਕੁ ਗੱਲਾਂ ਆਪਾਂ ਅਗਲੀ ਵੀਡੀਓ ਦੇ ਵਿੱਚ ਕਰਾਂਗੇ। ਤੇ ਬਾਕੀ ਸਭ ਤੋਂ ਵੱਧ ਇੱਕ ਤੁਹਾਨੂੰ ਮੈਂ ਗੱਲ ਦੱਸ ਦਾਂਗਾ, ਰਾਈਟਰ ਬਣਨ ਦੇ ਲਈ ਕਿਤਾਬਾਂ ਪੜ੍ਹਨੀਆਂ ਬਹੁਤ ਜ਼ਰੂਰੀ ਨੇਗੀਆਂ। ਤੇ ਇੱਕ ਲੋਕਾਂ ਦੀ ਗੱਲ ਸੁਣੋ, ਤੇ ਗੱਲ ਸੁਣਦੇ ਸੁਣਦੇ ਨਾ ਜਿੱਦ ਨਾ ਕਰੋ ਕਿਸੇ ਨਾਲ। ਹੋ ਸਕਦਾ ਵੀ ਤੁਹਾਡੀ ਮੱਤ ਅਗਲੇ ਨਾਲ ਨਾ ਮਿਲਦੀ ਹੋਵੇ ਜਾਂ ਉਹਦੀ ਨਾ ਤੁਹਾਡੇ ਨਾਲ ਮਿਲਦੀ ਹੋਵੇ।
ਤੇ ਜਿੱਦ ਬਿਲਕੁਲ ਨਾ ਕਰੋ। ਤੇ ਇੱਕ ਤੁਹਾਨੂੰ ਇਹਦੇ ਵਿੱਚ ਹੋਰ ਖਾਸੀਅਤ ਗੱਲ ਦੱਸਦਾ, ਕਦੇ ਵੀ ਆਪਦੇ ਆਪ ਨੂੰ ਵੱਡਾ ਨਾ ਕਹੋ ਵੀ ਮੈਂ ਬਹੁਤ ਵੱਡਾ ਗਾ, ਮੇਰੇ ਵਰਗਾ ਕੋਈ ਹੈ ਨਹੀਂਗਾ। ਹਮੇਸ਼ਾ ਪੇਸ਼ ਕਰੋ ਵੀ ਮੈਂ ਬਹੁਤ ਛੋਟਾ ਗਾ, ਠੀਕ ਹੈ ਨਾ ਗੱਲ? ਕਿਉਂਕਿ ਜਿਹੜਾ ਬੰਦਾ ਆਪਦੇ ਆਪ ਨੂੰ ਵੱਡਾ ਸਮਝਦਾ, ਉਹਦਾ ਦਿਮਾਗ ਲੋ ਹੁੰਦਾ ਗਾ ਬੰਦੇ ਦਾ, ਉਹਦੇ ਵਿੱਚ ਮੈਂ ਹੁੰਦੇ ਮੇਰੇ ਵਰਗਾ ਕੋਈ ਹੈ ਨਹੀਂਗਾ। ਕੋਈ ਸਾਧਨ ਲੈ ਲਿਆ, ਕੋਈ ਗੱਡੀ ਲੈ ਲਈ, ਇਹ ਨਹੀਂ ਕਹਿਣਾ ਵੀ ਮੈਂ ਗੱਡੀ ਲੈ ਲਈ, ਮੇਰੇ ਵਰਗਾ ਕੋਈ ਹੈ ਨਹੀਂਗਾ। ਗੱਡੀਆਂ ਗੁੱਡੀਆਂ ਲੋਕ ਬਹੁਤ ਇਹੋ ਜਿਹੇ ਲੋਕ ਨੇ ਜਿਨ੍ਹਾਂ ਦੇ ਪਤਾ ਨਹੀਂ ਕਿੰਨੀਆਂ ਕੁ ਲਾਈਨਾਂ 'ਚ ਹਾਥੀ ਚੱਲਦੇ ਸੀਗੇ, ਕਿੱਡੇ ਕਿੱਡੇ ਮਹਿਲ ਸੁੰਨੇ ਪਏ ਨੇਗੇ। ਇਹ ਚੀਜ਼ਾਂ ਨੇਗੀਆਂ, ਇੱਥੇ ਹੀ ਰਹਿ ਜਾਣਾ ਗਾ। ਸਭ ਤੋਂ ਮੇਨ ਮੇਨ ਮੁੱਦਾ ਜਿਹੜਾ ਉਹ ਹੈਗਾ ਇਨਸਾਨੀਅਤ ਦਾ, ਇਨਸਾਨੀਅਤ ਦਾ ਮੁੱਦਾ ਸਭ ਤੋਂ, ਵੀ ਕਿਸੇ ਦੀ ਨਿੰਦਿਆ ਨਾ ਕਰੋ ਤੇ ਬਿਲਕੁਲ ਹੀ ਆਪਣੇ ਜਿਸ ਵੀ ਇਨਸਾਨ ਦੀਆਂ ਤੁਸੀਂ ਗੱਲਾਂ ਸੁਣਦੇ ਹੋ ਨਾ, ਉਹ ਗੱਲਾਂ ਨੂੰ ਇਹੋ ਜਿਹੇ ਢੰਗ ਨਾਲ ਸੁਣੋ ਵੀ ਉਹਦੇ ਵਿੱਚ ਕੰਮ ਦੀਆਂ ਗੱਲਾਂ ਤੁਹਾਡੇ ਕਿਹੜੇ ਨੇ। ਗੱਲਾਂ ਤੋਂ ਹੀ ਗੀਤ ਬਣਦਾ ਹੁੰਦਾ। ਗੱਲਾਂ ਨੇ ਜਿਹੜੀਆਂ ਉਹ ਆਪਾਂ ਊਂ ਕਰ ਲੈਂਦੇ ਹਾਂ ਬੈਠ ਕੇ, ਜਿਹੜਾ ਗੀਤ ਹੁੰਦਾ ਉਹ ਗਾ ਕੇ ਕਰਿਆ ਜਾਂਦਾ। ਕਿਉਂਕਿ ਕੋਈ ਵੀ ਤਜਰਬਾ ਹੁੰਦਾ ਗਾ, ਉਹ ਗੀਤ ਗੱਲਾਂ ਤੋਂ ਹੀ ਗੀਤ ਬਣਦਾ, ਲੋਕਾਂ ਦੇ ਵਿੱਚੋਂ ਹੀ ਗੀਤ ਬਣਦਾ। ਗੀਤ ਨੂੰ ਤੁਸੀਂ ਕਿਸੇ ਵੀ ਚੀਜ਼ ਤੇ, ਸਕੂਟਰੀ ਤੇ, ਮੋਟਰਸਾਈਕਲ ਤੇ, ਬੱਸ ਤੇ, ਬੈਠਣ ਵਾਲੇ ਮੰਜੇ ਤੇ, ਕਿਸੇ ਵੀ ਚੀਜ਼ ਨੂੰ ਫਿੱਟ ਕਰ ਸਕਦੇ ਹੋ ਤੁਸੀਂ ਗਾਣੇ ਦੇ ਵਿੱਚ। ਮੰਨ ਲਓ ਤਜਰਬਾ ਆਇਆ ਨਾ ਆਪਾਂ ਨੂੰ, ਇਹ ਸਾਰੀਆਂ ਗੱਲਾਂ ਆਪਾਂ ਪੇਸ਼ ਕਰਾਂਗੇ ਇਹਦੇ ਵਿੱਚ, ਵੀਡੀਓ ਦੇ ਵਿੱਚ। ਤੇ ਸਾਰਿਆਂ ਦਾ ਧੰਨਵਾਦ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ।